ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Preeti cooking vlog ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਰਦੀ ਦਾ ਮੌਸਮ ਸਟਾਰਟ ਹੋ ਚੁੱਕਿਆ ਹੈ ਤੇ ਸਰਦੀ ਦੀਆਂ ਤਾਜ਼ੀਆਂ ਸਬਜ਼ੀਆਂ ਆਉਣੀਆਂ ਸਟਾਰਟ ਹੋ ਗਈਆਂ ਨੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਲੂ ਮਟਰ ਗਾਜਰਾਂ ਦੀ ਸਬਜ਼ੀ ਦੀ ਰੈਸਪੀ। ਆਓ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਇਹਦੇ ਲਈ ਆਪਾਂ ਨੇ ਇੱਥੇ 1 ਕਿਲੋ ਗਾਜਰਾਂ ਤੇ ਅੱਧਾ ਕਿਲੋ ਮਟਰ ਲਏ ਨੇ। ਇਹਨਾਂ ਨੂੰ ਆਪਾਂ ਛਿੱਲ ਕੇ, ਧੋ ਕੇ ਕੱਟ ਲਿਆ ਆ। ਇੱਥੇ ਆਪਾਂ ਨੇ 4-5 ਆਲੂ ਲਏ ਨੇ, ਦੋ ਆਪਾਂ ਨੇ ਪਿਆਜ਼ ਲਏ ਨੇ, ਛੋਟਾ ਟੁਕੜਾ ਅਦਰਕ ਦਾ ਤੇ ਚਾਰ ਕੁ ਆਪਾਂ ਨੇ ਇੱਥੇ ਟਮਾਟਰ ਲਏ ਨੇ। 5-6 ਆਪਾਂ ਇਹਦੇ ਲਈ ਹਰੀਆਂ ਮਿਰਚਾਂ ਲਵਾਂਗੇ। ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਆਲੂਆਂ ਨੂੰ ਛਿੱਲ ਲਾਂਗੇ। ਉਸ ਤੋਂ ਬਾਅਦ ਆਪਾਂ ਬਾਕੀ ਤੜਕਾ ਤਿਆਰ ਕਰ ਲਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਆਪਾਂ ਗਾਜਰਾਂ ਮਟਰਾਂ ਦੀ ਸਬਜ਼ੀ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ, ਬਟ ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਬਣਦੀ ਆ ਤੇ ਖਿਲੀ ਖਿਲੀ ਬਣਦੀ ਆ। ਲਓ ਜੀ, ਹੁਣ ਆਪਾਂ ਨੇ ਆਲੂ ਛਿੱਲ ਲਏ ਆ। ਇਹਨਾਂ ਨੂੰ ਆਪਾਂ ਬਰੀਕ ਪੀਸ ਵਿੱਚ ਕੱਟ ਲਾਂਗੇ। ਨਾ ਹੀ ਜ਼ਿਆਦਾ ਆਪਾਂ ਨੇ ਬਰੀਕ ਵੀ ਨਹੀਂ ਕੱਟਣੇ। ਦੇਖੋ, ਇਸ ਤਰੀਕੇ ਦੇ ਆਪਾਂ ਨੇ ਪੀਸ ਰੱਖਣੇ ਆ, ਕਿਉਂਕਿ ਜੇ ਆਪਾਂ ਬਹੁਤ ਜ਼ਿਆਦਾ ਮੋਟੇ ਕੱਟਾਂਗੇ ਤਾਂ ਆਪਣੀਆਂ ਗਾਜਰਾਂ ਜਿਹੜੀਆਂ ਆ ਉਹ ਨਰਮ ਹੋ ਜਾਣਗੀਆਂ ਤੇ ਆਪਣੇ ਆਲੂ ਕੱਚੇ ਰਹਿ ਜਾਣਗੇ। ਦੇਖੋ, ਆਪਾਂ ਨੇ ਇਸ ਤਰੀਕੇ ਦੇ ਆਲੂ ਕੱਟਣੇ ਆ। ਲਓ ਜੀ, ਹੁਣ ਆਪਾਂ ਪਿਆਜ਼ ਨੂੰ ਬਰੀਕ ਕੱਟ ਲਾਂਗੇ। ਵੈਸੇ ਤਾਂ ਪਿਆਜ਼ ਆਪਾਂ ਇੱਥੇ ਲੰਬੇ ਲੰਬੇ ਕੱਟ ਕੇ ਵੀ ਪਾ ਸਕਦੇ ਹਾਂ, ਬਟ ਬਰੀਕ ਕੱਟ ਕੇ ਬਹੁਤ ਹੀ ਵਧੀਆ ਤਿਆਰ ਹੁੰਦਾ ਹੈ ਤੜਕਾ। ਤੇ ਆਪਾਂ ਬਰੀਕ ਪੀਸ ਵਿੱਚ ਇੱਥੇ ਟਮਾਟਰਾਂ ਨੂੰ ਕੱਟ ਲਾਂਗੇ। ਚਾਹੋ ਤਾਂ ਤੁਸੀਂ ਟਮਾਟਰ ਇੱਥੇ ਗ੍ਰਾਈਂਡ ਵੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ ਆ। ਲਓ ਜੀ, ਆਲੂਆਂ ਧੋ ਕੇ ਆਪਾਂ ਇਹਦੇ ਵਿੱਚ ਪਾਣੀ ਪਾ ਦਿੱਤਾ ਆ। ਗਾਜਰਾਂ ਤੇ ਮਟਰ ਆਪਾਂ ਨੇ ਪਹਿਲਾਂ ਹੀ ਧੋ ਕੇ ਰੱਖੇ ਹੋਏ ਨੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਲਓ ਜੀ, ਆਪਾਂ ਅਦਰਕ ਤੇ ਪਿਆਜ਼ ਵੀ ਕੱਟ ਲਿਆ ਆ। ਸਾਰੀ ਸਬਜ਼ੀ ਆਪਾਂ ਕੱਟ ਕੇ ਤਿਆਰ ਕਰ ਲਈ ਆ। ਹੁਣ ਆਪਾਂ ਸਬਜ਼ੀ ਨੂੰ ਬਣਾਉਣਾ ਸਟਾਰਟ ਕਰਾਂਗੇ। ਲਓ ਜੀ, ਹੁਣ ਆਪਾਂ ਗੈਸ ਤੇ ਕੜਾਹੀ ਰੱਖ ਦਿੱਤੀ ਆ। ਡੇਢ ਕੜਛੀ ਆਪਾਂ ਤੇਲ ਦੀ ਪਾਵਾਂਗੇ। ਇੱਥੇ ਮੈਂ ਸਰੋਂ ਦਾ ਤੇਲ ਲਿਆ, ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਥੇ ਆਪਾਂ ਸਾਬਤ ਧਨੀਆ, ਜੀਰਾ ਤੇ ਅਜਵਾਇਣ ਲਈ ਆ। ਧਨੀਏ ਨੂੰ ਆਪਾਂ ਥੋੜਾ ਜਿਹਾ ਕਰਸ਼ ਕੀਤਾ ਆ। ਤੇਲ ਆਪਾਂ ਨੇ ਕੜਨ ਤੱਕ ਗਰਮ ਕੀਤਾ ਸੀ ਪਹਿਲਾਂ। ਲਓ ਜੀ, ਹੁਣ ਆਪਾਂ ਨੇ ਇੱਥੇ ਅਦਰਕ ਤੇ ਪਿਆਜ਼ ਵੀ ਐਡ ਕਰ ਦਿੱਤਾ ਆ। ਹੁਣ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਆਪਣਾ ਪਿਆਜ਼ ਭੁੱਜ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਐਡ ਕਰਾਂਗੇ।
ਟਮਾਟਰ ਨੂੰ ਆਪਾਂ ਸੌਫਟ ਹੋਣ ਤੱਕ ਭੁੰਨਾਂਗੇ। ਦੇਖੋ, ਆਪਣਾ ਟਮਾਟਰ 5 ਮਿੰਟ ਦੇ ਵਿੱਚ ਹੀ ਚੰਗੀ ਤਰ੍ਹਾਂ ਸੌਫਟ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ, ਇੱਥੇ ਮੈਂ ਨਮਕ ਲਿਆ ਆ, 1 ਚਮਚ ਨਮਕ ਦਾ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਹਰੀ ਮਿਰਚ, ਕਾਲੀ ਮਿਰਚ ਤੇ ਅੱਧਾ ਚਮਚ ਗਰਮ ਮਸਾਲਾ। ਹੁਣ ਆਪਾਂ ਸਾਰੇ ਮਸਾਲੇ ਨੂੰ ਮਿਕਸ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ 2 ਮਿੰਟ ਵਾਸਤੇ। ਲਓ ਜੀ, ਆਪਣੇ ਮਸਾਲੇ ਜਿਹੜੇ ਆ ਉਹ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਦਾਂਗੇ। ਆਪਾਂ ਜ਼ਿਆਦਾ ਪਾਣੀ ਨਹੀਂ ਸਬਜ਼ੀ ਦੇ ਵਿੱਚ ਪਾਉਣਾ, ਥੋੜਾ ਜਿਹਾ ਹੀ ਪਾਣੀ ਪਾਵਾਂਗੇ ਆਪਾਂ। 2 ਮਿੰਟ ਲਈ ਆਪਾਂ ਇਹਨੂੰ ਰਿੰਨ ਦਾਂਗੇ ਪਾਣੀ ਨੂੰ, ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਲਓ ਜੀ, ਆਪਣੇ ਮਸਾਲੇ ਪੱਕ ਚੁੱਕੇ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਲੂ ਐਡ ਕਰਾਂਗੇ, ਮਿਕਸ ਕਰ ਦਾਂਗੇ। ਲਓ ਜੀ, ਹੁਣ ਆਪਾਂ ਨਾਲ ਹੀ ਇਹਦੇ ਨਾਲ ਹੀ ਗਾਜਰਾਂ ਤੇ ਮਟਰ ਐਡ ਕਰ ਦਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਹੋਰ ਐਕਸਟਰਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ, ਜੋ ਆਪਾਂ ਤੜਕੇ ਵਿੱਚ ਪਾਇਆ ਸੀ, ਆਪਾਂ ਬਸ ਉਸੇ ਪਾਣੀ ਦੇ ਵਿੱਚ ਇਹਨੂੰ ਪਕਾਵਾਂਗੇ। ਤੇ ਬਹੁਤ ਹੀ ਜ਼ਿਆਦਾ ਤੇਜ਼ ਫਲੇਮ ਤੇ ਆਪਾਂ ਨੇ ਸਬਜ਼ੀ ਨਹੀਂ ਪਕਾਉਣੀ, ਆਪਾਂ ਇੱਥੇ ਸਿਮ ਗੈਸ ਤੇ ਸਬਜ਼ੀ ਨੂੰ ਪਕਾਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਆਪਣੀ ਜਿਹੜੀ ਗੈਸ ਦੀ ਫਲੇਮ ਆ ਬਿਲਕੁਲ ਹੀ ਸਲੋ ਕਰ ਦਾਂਗੇ। ਇਸ ਦੇ ਵਿੱਚ ਆਪਾਂ ਨੂੰ 10 ਤੋਂ 15 ਮਿੰਟ ਲੱਗ ਜਾਣਗੇ ਸਬਜ਼ੀ ਬਣਨ ਨੂੰ, ਬਟ ਜੇ ਆਪਾਂ ਸਲੋ ਫਲੇਮ ਤੇ ਪਕਾਵਾਂਗੇ ਤਾਂ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਆਪਣੀ। ਅੱਜ ਵਿੱਚ ਵਿੱਚ ਦੀ ਆਪਾਂ ਨੇ ਇੱਕ ਦੋ ਵਾਰ ਚਲਾ ਦਿੱਤਾ ਸੀ ਸਬਜ਼ੀ ਨੂੰ। ਦੇਖੋ ਜੀ, ਆਪਾਂ ਸਿਮ ਗੈਸ ਤੇ ਇਸ ਤਰੀਕੇ ਨਾਲ ਸਬਜ਼ੀ ਪਕਾਉਂਦੇ ਹਾਂ ਤਾਂ ਬਿਲਕੁਲ ਵੀ ਨੀਚੇ ਨਹੀਂ ਲੱਗਦੀ। ਤੇ ਦੇਖੋ, ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਖਿਲੀ ਖਿਲੀ ਸਬਜ਼ੀ ਬਣਦੀ ਹੈ ਇਦਾਂ ਗਾਜਰਾਂ ਮਟਰਾਂ ਦੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖੋ। ਲਓ ਜੀ, ਆਪਣੀ ਸਬਜ਼ੀ ਜਿਹੜੀ ਆ ਉਹ ਪੱਕ ਚੁੱਕੀ ਆ। ਜੇ ਤੁਸੀਂ ਜ਼ਿਆਦਾ ਥੋੜੀ ਪੂੜੀ ਖਾਂਦੇ ਹੋ ਤਾਂ ਤੁਸੀਂ 1-2 ਮਿੰਟ ਲਈ ਹੋਰ ਸੇਕ ਲਵਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਦੀ ਹਰਾ ਧਨੀਆ ਪਾ ਦਾਂਗੇ। ਧਨੀਆ ਪਾਉਣ ਤੋਂ ਬਾਅਦ ਆਪਾਂ ਇਹਨੂੰ ਮਿਕਸ ਨਹੀਂ ਕਰਨਾ, ਆਪਾਂ 2 ਮਿੰਟ ਵਾਸਤੇ ਇਦਾਂ ਹੀ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਇਹਦੇ ਵਿੱਚ ਧਨੀਏ ਦੀ ਖੁਸ਼ਬੂ ਵਧੀਆ ਆਉਣ ਲੱਗ ਜੇ। ਲਓ ਜੀ, 2 ਮਿੰਟ ਬਾਅਦ ਆਪਾਂ ਨੇ ਚੈੱਕ ਕੀਤਾ ਤੇ ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you.